ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਜਿਹੜਾ ਨਾਦ ਵੱਜਦਾ ਪਿਆ ਇਸ ਧਰਤੀ ਦੇ ਵਿੱਚ, ਅਸੀਂ ਉਸ ਨਾਦ ਦੇ ਚੇਲੇ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਦੀ ਪੁੱਤਰ ਹਾਂ। ਅਸੀਂ ਨਾਦ ਤੋਂ ਹੁਕਮ ਲੈ ਕੇ ਚੱਲਦੇ ਹਾਂ, ਅਸੀਂ ਪ੍ਰਕਾਸ਼ ਤੋਂ ਹੁਕਮ ਲੈ ਕੇ ਚੱਲਦੇ ਹਾਂ, ਅਸੀਂ ਸਿਮਰਨ ਦੁਆਰਾ ਆਪ ਦੀ ਦੇਹੀ ਦੀ ਸਾਧਨਾ ਕਰਕੇ ਚੱਲਦੇ ਹਾਂ। ਹੋਰ ਫਿਰ ਅਸੀਂ ਕਿਸੇ ਮੜੀ ਮਸਾਣੀ ਨੂੰ ਨਹੀਂ ਮੰਨਦੇ, ਅਸੀਂ ਕਿਸੇ ਵੀ ਇਲਮ ਨੂੰ ਨਹੀਂ ਮੰਨਦੇ, ਕਿਉਂਕਿ ਸਾਡਾ ਜਦੋਂ ਅਸੀਂ ਸਿਮਰਨ ਕਰਦੇ ਹਾਂ, ਨਾ ਸਾਡੇ ਤੇ ਤੰਤਰ ਵਾਰ ਕਰੇ, ਨਾ ਮੰਤਰ ਕਰੇ, ਨਾ ਜੰਤਰ ਕਰੇ, ਨਾ ਭੂਤ ਨਾ ਪ੍ਰੇਤ, ਕੋਈ ਵੀ ਸਾਡੇ ਉੱਪਰ ਵਾਰ ਨਹੀਂ ਕਰਦਾ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਮਹਾਰਾਜ ਕਹਿੰਦੇ ਮੜੀਆਂ ਮਸਾਣੀਆਂ ਤੇ ਨਾ ਜਾਓ। ਸਾਡੇ ਘਰ ਦੋ ਮਰਲੇ ਜਗ੍ਹਾ ਹੈ, ਸਾਡੇ ਬਜ਼ੁਰਗਾਂ ਦੀ ਜਗ੍ਹਾ ਹੈ, ਸਾਡੇ ਬਾਬੇ ਦੀ ਜਗ੍ਹਾ ਹੈ, ਸਾਡੇ ਪੀਰਾਂ ਦੀ ਜਗ੍ਹਾ ਹੈ। ਮਹਾਰਾਜ ਕਹਿੰਦੇ ਇੱਥੇ ਜਾਣ ਲਈ ਤੁਹਾਨੂੰ ਰੋਕਿਆ ਜਾਂਦਾ ਹੈ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਹਰੀ ਅਕਾਲ ਪੁਰਖ ਤੋਂ ਬਿਨਾ ਹੋਰ ਨਾ ਪੂਜੋ ਕਿਸੇ ਨੂੰ। ਤੇ ਕਹਿੰਦੇ ਇਹ ਤ੍ਰਿਸ਼ਨਾਵਾਂ ਫਿਰ ਤੁਹਾਡੇ ਅੰਦਰ ਚੱਲ ਪੈਣਗੀਆਂ। ਸੋ ਉਹੀ ਮਹਾਰਾਜ ਦਾ ਆਪਾਂ ਹੁਕਮ ਕਮਾਉਂਦਿਆਂ ਹੋਇਆਂ ਪਿਛਲੇ ਕਰੀਬਨ ਵੀਹ ਦਿਨਾਂ ਤੋਂ ਤੁਹਾਡੇ ਇਸ ਦੇਸ਼ ਕੈਨੇਡਾ ਦੇ ਵਿੱਚ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਉਪਰਾਲੇ ਕਰਕੇ ਇਸ ਸਿਮਰਨ ਅਭਿਆਸ ਦੇ ਸਮਾਗਮ ਚੱਲ ਰਹੇ ਆ। ਵੱਖਰੇ।